ਬਾਈ, ਜਿਹੜੀ ਤੁਸੀਂ ਆਹ ਭੈਣ ਦੇਖ ਰਹੇ ਹੋ ਨਾ, ਇਹ ਭੈਣ ਨੇ ਸਾਫ਼-ਸਾਫ਼ ਲਿਖਿਆ ਹੋਇਆ ਵੀਡੀਓ ਪਾ ਕੇ, ਰੀਲਾਂ ਬਹੁਤ ਪਾਉਂਦੀ ਆ ਕਿ ਘਰ ਵਾਲੇ ਨੇ ਮੈਨੂੰ ਘਰੋਂ ਕੱਢਤਾ। ਦੇਖੋ, ਘਰ ਵਾਲੇ ਨੇ ਬਾਈ ਘਰੋਂ ਕੱਢਤਾ ਇਸ ਭੈਣ ਨੂੰ। ਕੀ ਕਹਿ ਕੇ ਕੱਢਤਾ? ਕਿ ਤੂੰ ਵੀ ਜਾ, ਮੈਨੂੰ ਤੂੰ ਵੀ ਨਹੀਂ ਚਾਹੀਦੀ ਤੇ ਜਿਹੜੀ ਕੁੜੀ ਆ ਆਪਣੀ, ਮੈਨੂੰ ਉਹ ਵੀ ਨਹੀਂ ਚਾਹੀਦੀ। ਵੀ ਆਪਦੀ ਕੁੜੀ ਆਪ ਹੀ ਲੈ ਜਾ ਤੇ ਤੂੰ ਵੀ ਚਲੀ ਜਾ, ਵੀ ਮੇਰੇ ਘਰੋਂ ਨਿਕਲ ਜਾ। ਇਹ ਗੱਲ ਕਹਿ ਕੇ ਘਰੋਂ ਕੱਢਤਾ। ਹੁਣ ਭੈਣ ਵਿਚਾਰੀ ਡੇਲੀ ਰੀਲਾਂ ਪਾ ਰਹੀ ਹੈਗੀ ਤੇ ਆਪਣੇ ਦੁੱਖ ਦਰਦ ਲੋਕਾਂ ਨਾਲ ਸਾਂਝੇ ਕਰ ਰਹੀ ਆ ਕਿ ਮੇਰੇ ਨਾਲ ਐਦਾਂ ਹੋਇਆ, ਮੇਰੇ ਨਾਲ ਐਦਾਂ ਹੋਇਆ। ਇਹ ਭੈਣ ਕਹਿ ਰਹੀ ਆ ਕਿ ਇਹਦੇ ਸਾਰੇ ਜਿਹੜੇ ਸ਼ੌਂਕ ਸੀ, ਸ਼ੌਂਕ ਵੀ ਮਰ ਗਏ। ਸ਼ੌਂਕ ਤਾਂ ਬਾਈ ਮਰਨੇ ਸੀ, ਕਿਉਂਕਿ ਸਾਰਾ ਕੁਝ ਖਤਮ ਹੋ ਗਿਆ। ਘਰ ਵਾਲੇ ਨੇ ਕਿਉਂ ਐਦਾਂ ਕਰਿਆ, ਕੀ ਕਾਰਨ ਸੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਘਰ ਵਾਲਾ ਕਿਸੇ ਹੋਰ ਕੁੜੀ ਨਾਲ, ਕਿਸੇ ਹੋਰ ਪ੍ਰੇਮਿਕਾ ਦੇ ਨਾਲ ਰਹਿੰਦਾ, ਹੋਰ ਪ੍ਰੇਮਿਕਾ ਨੂੰ ਸੱਚਾ ਪਿਆਰ ਕਰਦਾ ਘਰ ਵਾਲਾ। ਜਿਹੜਾ ਭੈਣ ਦੇ ਘਰ ਵਾਲਾ ਸੀ, ਉਹ ਕਿਸੇ ਹੋਰ ਕੁੜੀ ਨੂੰ ਸੱਚਾ ਪਿਆਰ ਕਰਦਾ ਸੀ, ਹੋਰ ਕੁੜੀ ਨੂੰ ਸੱਚਾ ਪਿਆਰ ਕਰਦਾ, ਤਾਂ ਕਰਕੇ ਇਸ ਭੈਣ ਨੂੰ ਛੱਡਿਆ ਗਾ। ਦੇਖੋ ਬਾਈ, ਸਮਝ ਨਹੀਂ ਆ ਰਹੀ ਕਿੱਦਾਂ ਕਿਹਾ ਹੋਊਗਾ ਕਿ ਤੂੰ ਵੀ ਨਹੀਂ ਚਾਹੀਦੀ, ਤੇਰੀ ਕੁੜੀ ਵੀ ਨਹੀਂ ਚਾਹੀਦੀ। ਇਹ ਕਹਿਣ ਲਈ ਬਹੁਤ ਵੱਡਾ ਦਿਲ ਚਾਹੀਦਾ ਤੇ ਆਪਾਂ ਤੋਂ ਤਾਂ ਬਾਈ ਇਹ ਸੁਣ ਕੇ ਹੀ ਡਰ ਲੱਗਦਾ ਵੀ ਐਡੀ ਗੱਲ ਕਹਿ ਤੀ, ਆਪਾਂ ਕਹਿ ਕਿੱਥੋਂ ਸਕਦੇ ਹਾਂ? ਆਪਾਂ ਕਹਿ ਨਹੀਂ ਸਕਦੇ ਐਡੀ ਗੱਲ। ਦੇਖੋ, ਕਿਸੇ ਹੋਰ ਨਾਲ ਵੀ ਜਾਂ ਤਾਂ ਵਿਆਹ ਹੀ ਨਾ ਕਰਾਉਂਦਾ ਪਹਿਲਾਂ, ਵਿਆਹ ਹੀ ਨਹੀਂ ਸੀ ਕਰਾਉਣਾ। ਜੇ ਐਦਾਂ ਕਰਨਾ ਸੀ, ਫਿਰ ਵਿਆਹ ਕਰਾਉਣ ਦੀ ਲੋੜ ਕੀ ਸੀ? ਪਹਿਲਾਂ ਹੀ ਉਸ ਕੁੜੀ ਨਾਲ ਵਿਆਹ ਕਰਾ ਲੈਂਦਾ। ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਮਿੱਤਰੋ, ਜਿੰਨੇ ਭੈਣ ਭਰਾ ਦੇਖ ਰਹੇ ਨੇ ਸ਼ੇਅਰ ਕਰ ਦਿਓ, ਕਿਉਂਕਿ ਕੱਲ੍ਹ ਨੂੰ ਤੁਹਾਡੇ ਨਾਲ ਵੀ ਨਾ ਐਦਾਂ ਹੋ ਜੇ। ਤੁਹਾਡੇ ਨਾਲ ਐਦਾਂ ਨਾ ਹੋਵੇ ਤਾਂ ਕਰਕੇ ਵੀਡੀਓ ਬਣਾਈ ਆ ਵੀ ਤੁਸੀਂ ਆਪਣਾ ਸਾਰਾ ਕੁਛ ਪੁੱਛ ਗਿੱਛ ਕੇ ਫੇਰ ਵਿਆਹ ਕਰਵਾਇਆ ਕਰੋ। ਇਹ ਬਾਈ ਅੱਜ ਕੱਲ੍ਹ ਟਾਈਮ ਹੀ ਐਦਾਂ ਦਾ, ਪਤਾ ਨਹੀਂ ਲੱਗਦਾ। ਉਹ ਕਹਿੰਦੇ ਹੁੰਦੇ ਆ, ਖੋਦਾ ਪਹਾੜ ਨਿਕਲਾ ਚੂਹਾ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕੀ ਨਿਕਲ ਆਵੇ, ਕਿਹੜੇ ਵੇਲੇ ਕੀ ਗੱਲ ਪਤਾ ਲੱਗ ਜੇ। ਪਹਿਲਾਂ ਵਿਆਹ ਤੋਂ ਪਹਿਲਾਂ ਇੱਕ ਦੂਜੇ ਨੂੰ, ਮੁੰਡੇ ਕੁੜੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਦੂਜੇ ਨੂੰ ਪੁੱਛ ਲਿਆ ਕਰੋ ਕਿ ਤੂੰ ਮੈਨੂੰ ਪਿਆਰ ਕਰੇਂਗਾ, ਤੇਰਾ ਕਿਸੇ ਪਾਸੇ ਹੋਰ ਤਾਂ ਨਹੀਂ ਕੋਈ ਲੈਣਾ ਦੇਣਾ, ਕਿਸੇ ਨਾਲ ਗੱਲਬਾਤ ਤਾਂ ਨਹੀਂ। ਇਹ ਸਾਰੀ ਐਦਾਂ ਦੀ ਗੱਲ ਬਾਈ ਪੁੱਛ ਲੈਣੀ ਚਾਹੀਦੀ ਆ। ਪੁੱਛ ਕੇ ਉਹ ਤੋਂ ਬਾਅਦ ਵਿਆਹ ਕਰਵਾਉਣਾ ਚਾਹੀਦਾ। ਸਾਰੀ ਗੱਲ ਪਹਿਲਾਂ ਪੁੱਛੋ, ਉਸ ਤੋਂ ਬਾਅਦ ਵਿਆਹ ਕਰਵਾਵੋ। ਹੁਣ ਆਹ ਭੈਣ ਦੀ ਜ਼ਿੰਦਗੀ ਖਰਾਬ ਹੋ ਗਈ ਇੱਕ ਤਾਂ, ਨੰਬਰ 2 ਤੇ ਕੁੜੀ ਦੀ ਜ਼ਿੰਦਗੀ ਵੀ ਖਰਾਬ ਹੋ ਜਾਣੀ ਆ। ਦੇਖਿਓ, ਕੁੜੀ ਦੀ ਜ਼ਿੰਦਗੀ ਖਰਾਬ ਹੋਣੀ ਆ ਬਾਈ। ਚਲੋ ਰੱਬ ਕਰੂ ਕੁੜੀ ਦੀ ਜ਼ਿੰਦਗੀ ਸੁਧਰ ਜੂ, ਕੁੜੀ ਦੀ ਜ਼ਿੰਦਗੀ ਬਣ ਜੂਗੀ, ਪਰ ਭੈਣ ਦੀ ਜ਼ਿੰਦਗੀ ਤਾਂ ਖਰਾਬ ਹੋ ਗਈ ਨਾ। ਭੈਣ ਕਿਵੇਂ ਇਸ ਕੁੜੀ ਨੂੰ ਪਾਲੂਗੀ, ਕਿਵੇਂ ਪਾਲਣ ਪੋਸ਼ਣ ਕਰੂ ਇਸ ਕੁੜੀ ਦਾ, ਕਿੰਨਾ ਔਖਾ, ਕਿੰਨਾ ਖਰਚਾ ਹੁੰਦਾ, ਖਰਚਾ ਕਿੱਥੋਂ ਚੱਕੂਗੀ ਭੈਣ? ਸਮਝੋਂ ਬਾਹਰ ਆ ਗੱਲ ਯਾਰ।
ਸੋ ਤੁਸੀਂ ਹੱਥ ਬੰਨ੍ਹ ਕੇ ਬੇਨਤੀ ਆ, ਐਦਾਂ ਦੇ ਕੰਮ ਨਾ ਕਰਿਆ ਕਰੋ। ਵਿਆਹ ਪਹਿਲਾਂ ਹੀ ਨਾ ਕਰਵਾਇਆ ਕਰੋ, ਜੇ ਕਰਵਾਉਣੇ ਹੋ ਤਾਂ ਉਹਨੂੰ ਸਿਰੇ ਤੱਕ ਨਿਭਾਇਆ ਕਰੋ, ਕਿਉਂਕਿ ਬਾਅਦ ਦੇ ਵਿੱਚ ਅਗਲੇ ਦਾ ਘਰ ਉੱਜੜ ਜਾਂਦਾ, ਅਗਲੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ ਤੇ ਨਾਲ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਹੁੰਦੀ ਹੈਗੀ। ਹੱਥ ਬੰਨ੍ਹ ਕੇ ਬੇਨਤੀ ਆ, ਮਾੜੀ ਜਿਹੀ ਗੌਰ ਕਰ ਲਿਆ ਕਰੋ, ਸਭ ਕੁਛ ਪਹਿਲਾਂ ਆਪਦਾ ਪੁੱਛ ਗਿੱਛ ਕੇ ਬਈ ਫੇਰ ਵਿਆਹ ਕਰਵਾਇਆ ਕਰੋ। ਨਹੀਂ ਤੁਹਾਡੇ ਨਾਲ ਐਦਾਂ ਹੋ ਗਿਆ ਤਾਂ ਤੁਹਾਨੂੰ ਬਹੁਤ ਮਹਿੰਗਾ ਪਊਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਆਹ ਕੀ ਹੋ ਗਿਆ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਸ਼ੇਅਰ ਕਰ ਦਿਓ ਵੀਡੀਓ ਸਾਰੇ ਜਾਣੇ ਇਸ ਭੈਣ ਲਈ।